ਜੇ ਤੁਹਾਡੀ ਪਿੱਠ ਪਿੱਛੇ ਤੁਹਾਡੇ ਬਾਰੇ ਕੋਈ ਕੁਝ ਬੋਲਦਾ, ਨਿੰਦਿਆ ਚੁਗਲੀ ਕਰਦਾ, ਜਮਾਂ ਵੀ ਗੁੱਸਾ ਨਹੀਂ ਕਰਨਾ। ਸਗੋਂ ਉਸ ਵਾਹਿਗੁਰੂ ਦਾ ਨਾ ਸ਼ੁਕਰ ਕਰਿਆ ਕਰੋ ਵੀ ਤੁਹਾਡੇ ਪਾਪ ਧਵੀਜ ਰਹੇ ਆ ਤੇ ਤੁਸੀਂ ਫ੍ਰੀ ਖਾਤੇ ਦੇ ਧੋਬੀ ਲਾਏ ਹੋਏ ਆ ਤੁਹਾਡੇ ਪਾਪ ਧੋਣ ਵਾਸਤੇ।
ਪੰਜਾਬੀ ਗਾਇਕਾ baani sandhu ਨੇ ਕਿਸ ਤੇ ਕੱਢੀ ਭੜਾਸ?
ਜੇ ਤੁਹਾਡੀ ਪਿੱਠ ਪਿੱਛੇ ਤੁਹਾਡੇ ਬਾਰੇ ਕੋਈ ਕੁਝ ਬੋਲਦਾ, ਨਿੰਦਿਆ ਚੁਗਲੀ ਕਰਦਾ, ਜਮਾਂ ਵੀ ਗੁੱਸਾ ਨਹੀਂ ਕਰਨਾ।
ਵੀਡੀਓ ਸ਼ੇਅਰ ਕਰ ਬੋਲੀ, ਕਰੀ ਜਾਓ ਚੁਗਲੀਆਂ, ਮੈਨੂੰ ਫਰਕ ਨਹੀਂ ਪੈਂਦਾ।
ਸਗੋਂ ਉਸ ਵਾਹਿਗੁਰੂ ਦਾ ਨਾ ਸ਼ੁਕਰ ਕਰਿਆ ਕਰੋ ਵੀ ਤੁਹਾਡੇ ਪਾਪ ਧਵੀਜ ਰਹੇ ਆ ਤੇ ਤੁਸੀਂ ਫ੍ਰੀ ਖਾਤੇ ਦੇ ਧੋਬੀ ਲਾਏ ਹੋਏ ਆ ਤੁਹਾਡੇ ਪਾਪ ਧੋਣ ਵਾਸਤੇ।
ਪੰਜਾਬੀ ਗਾਇਕਾ baani sandhu ਕਿਸੇ ਪਹਿਚਾਣ ਦੀ ਮੁਹਤਾਜ ਨਹੀਂ। ਉਹ ਇਨੇ ਦਿਨੀ ਆਉਣ ਵਾਲੀ ਫਿਲਮ medal ਕਰਕੇ ਖੂਬ ਸੁਰਖੀਆਂ ਬਟੋਰ ਰਹੀ ਹੈ। ਉਹ ਇਸ ਫਿਲਮ ਦੇ ਨਾਲ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਡੈਬਿਊ ਕਰਨ ਜਾ ਰਹੀ ਹੈ। ਦੱਸ ਦਈਏ ਕਿ ਉਹਨਾਂ ਦੀ ਇਹ ਫਿਲਮ ਬਹੁਤ ਜਲਦ ਰਿਲੀਜ਼ ਹੋਣ ਦੇ ਲਈ ਤਿਆਰ ਹੈ। ਇਸ ਤੋਂ ਪਹਿਲਾਂ baani sandhu ਆਪਣੀ ਇੱਕ ਸੋਸ਼ਲ ਮੀਡੀਆ ਪੋਸਟ ਕਰਕੇ ਚਰਚਾ ਦੇ ਵਿੱਚ ਆ ਗਏ। ਉਸਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤਾ, ਜਿਸ ਦੇ ਵਿੱਚ ਉਹ ਵਿਰੋਧੀਆਂ ਤੇ ਆਪਣੀ ਭੜਾਸ ਕੱਢਦੇ ਹੋਏ ਨਜ਼ਰ ਆਏ। ਉਹਨਾਂ ਨੇ ਵੀਡੀਓ ਸ਼ੇਅਰ ਕਰ ਕਿਹਾ, ਜਿਹੜੇ ਤੁਹਾਡੇ ਪਿੱਠ ਪਿੱਛੇ ਚੁਗਲੀਆਂ ਕਰਦੇ ਐ, ਉਹਨਾਂ ਤੋਂ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਇਹ ਤਾਂ ਉਹ ਧੋਬੀ ਨੇ ਜੋ ਮੁਫਤ 'ਚ ਤੁਹਾਡੇ ਪਾਪ ਧੋ ਰਹੇ ਐ। ਇਸ ਦੇ ਲਈ ਤੁਹਾਨੂੰ ਗੁੱਸਾ ਹੋਣ ਦੀ ਲੋੜ ਨਹੀਂ, ਇਸ ਦੇ ਲਈ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ। ਬਾਨੀ ਨੇ ਵੀਡੀਓ ਸ਼ੇਅਰ ਕਰਦੇ ਕੈਪਸ਼ਨ ਦੇ ਵਿੱਚ ਲਿਖਿਆ, ਉਹ ਭੋਲੇ ਲੋਕੋ, ਇਹੋ ਜਿਹੇ ਲੇਬਲ ਦਾ ਧੰਨਵਾਦ ਕਰਿਆ ਕਰੋ, ਗੁੱਸਾ ਨਹੀਂ। ਬਾਕੀ medal ਲਈ ਤਿਆਰ ਰਹੋ, ਪਰਮਾਤਮਾ ਸਭ ਦਾ ਭਲਾ ਕਰੇ ਤੇ ਹਰ ਇਨਸਾਨ ਦੀ ਮਿਹਨਤ ਉਸ ਦੀ ਝੋਲੀ ਪਾਵੇ। ਵਲ ਤੁਸੀਂ ਵੀ ਦੇਖੋ baani sandhu ਦੀ ਇਹ ਵੀਡੀਓ ਤੇ ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਦਾਂ ਬਸ ਮੇਰਾ ਦਿਲ ਜਿਹਾ ਕੀਤਾ ਵੀ ਮੈਂ ਇੱਕ ਗੱਲ ਸ਼ੇਅਰ ਕਰਾਂ ਤੁਹਾਡੇ ਸਾਰਿਆਂ ਨਾਲ। ਜੇ ਤੁਹਾਡੀ ਪਿੱਠ ਪਿੱਛੇ ਤੁਹਾਡੇ ਬਾਰੇ ਕੋਈ ਕੁਝ ਬੋਲਦਾ, ਨਿੰਦਿਆ ਚੁਗਲੀ ਕਰਦਾ, ਜਮਾਂ ਵੀ ਗੁੱਸਾ ਨਹੀਂ ਕਰਨਾ। ਸਗੋਂ ਉਸ ਵਾਹਿਗੁਰੂ ਦਾ ਨਾ ਸ਼ੁਕਰ ਕਰਿਆ ਕਰੋ ਵੀ ਤੁਹਾਡੇ ਪਾਪ ਧਵੀਜ ਰਹੇ ਆ ਤੇ ਤੁਸੀਂ ਫ੍ਰੀ ਖਾਤੇ ਦੇ ਧੋਬੀ ਲਾਏ ਹੋਏ ਆ ਤੁਹਾਡੇ ਪਾਪ ਧੋਣ ਵਾਸਤੇ। I mean to say free the labour ਲੱਗੀ ਹੋਈ ਆ ਤੁਹਾਡੇ ਲਈ ਕੰਮ ਕਰਨ ਵਾਸਤੇ, ਤੁਸੀਂ ਬਿਨਾਂ ਤਨਖਾਹ ਤੋਂ ਕਰਮਚਾਰੀ ਰੱਖੇ ਹੋਏ ਆ। ਸੋ ਮੈਂ ਵੀ ਉਹ ਸਾਰੀ labour the thank you so much ਕਰਦੀ ਆ। ਬਸ ਉਹ ਲੇਬਰ ਦਾ ਹੀ ਧੰਨਵਾਦ ਕਰਨਾ ਹੀ ਸੀ ਅਸਲ 'ਚ। ਮੈਂ ਸੋਚਿਆ ਪੰਜ ਦਿਨਾਂ ਬਾਅਦ ਲੇਬਰ ਡੇ ਆ ਤੇ ਪਰ ਮੇਰੀ ਲੇਬਰ ਕੰਮ ਬਹੁਤ ਸੋਹਣਾ ਕਰ ਰਹੀ ਆ ਵੀ।